ਕੌਣ ਹੋ ਤੁਸੀਂ? ਯਮਰਾਜ, ਤੇਰੀ ਜਾਨ ਕੱਢਣ ਆਇਆ। ਸਾਂਢ ਕਿੱਥੇ ਤੁਹਾਡਾ? ਉਹ ਸਾਂਢ ਛੱਡਤਾ, ਸਾਲੇ ਨੇ ਲੱਤ ਤੋੜਤੀ ਮੇਰੀ, ਲੰਗਾ ਕਰਤਾ ਮੈਨੂੰ। ਉਹ ਬੱਸ ਤੇ ਆਇਆ ਮੈਂ। ਬੜਾ ਬੁਰਾ ਹਾਲ ਈ ਬੱਸਾਂ ਦਾ। ਜਨਾਨੀਆਂ ਨੂੰ ਮੁਫਤ ਸੀਟਾਂ, ਬੰਦਿਆਂ ਨੂੰ ਪੈਸੇ ਖਰਚ ਕੇ ਸੀਟ ਨਹੀਂ। ਵੇਖ ਕਿੱਦਾਂ ਸੁੱਤਾ ਪਿਆ। ਮੈਂ ਇਹਦੀ ਜਾਨ ਕੱਢਣ ਆਇਆ, ਇਹਨੂੰ ਕੋਈ ਫਿਕਰ ਨਹੀਂ ਗੀ। ਚੱਲ ਓਏ ਉੱਠ। ਕੌਣ ਆ ਭਰਾਵਾ, ਕੌਣ ਆ? ਕੌਣ ਆ ਤੂੰ? ਓ ਮੈਂ ਜਾਮਿਆ ਯਮਰਾਜ। ਕੌਣ ਹੋ ਤੁਸੀਂ? ਯਮਰਾਜ, ਤੇਰੀ ਜਾਨ ਕੱਢਣ ਆਇਆ। ਬੜਾ ਪਾਣੀ ਵਾਲਾ ਆਟਾ ਖਾ ਲਿਆ ਤੂੰ। ਤੇਰਾ ਨਾਂ ਜੀਜਾ ਏ? ਹਾਂਜੀ, ਮੈਂ ਹੀ ਯਾਰ, ਮੇਰਾ ਹੀ ਨਾਂ ਜੀਜਾ। ਆ ਕਿੱਦਾਂ ਦਾ ਨਾਂ ਹੋਇਆ? ਕੁਝ ਨਹੀਂ ਅੰਮ ਜੀ, ਮੈਨੂੰ ਸਾਰੇ ਨਾ ਭੈਣ ਦੀਆਂ ਗਾਲਾਂ ਕੱਢਦੇ ਹੁੰਦੇ ਸੀ, ਮੈਂ ਆਪਣਾ ਨਾਂ ਹੀ ਜੀਜਾ ਰੱਖ ਲਿਆ। ਮੈਂ ਕਿਹਾ ਕੱਢੋ ਹੁਣ ਜੀਜੇ ਨੂੰ ਗਾਲਾਂ। ਚੁੱਪ ਕਰ। ਤੁਸੀਂ ਉੱਤੋਂ ਆਏ ਜੇ? ਤੁਸੀਂ ਤੇ ਸਾਂਢ ਦੇ ਆਂਦੇ ਹੁੰਦੇ। ਸਾਂਢ ਕਿੱਥੇ ਤੁਹਾਡਾ? ਉਹ ਸਾਂਢ ਛੱਡਤਾ, ਸਾਲੇ ਨੇ ਲੱਤ ਤੋੜਤੀ ਮੇਰੀ, ਲੰਗਾ ਕਰਤਾ ਮੈਨੂੰ। ਉਹ ਬੱਸ ਤੇ ਆਇਆ ਮੈਂ। ਬੜੀਆਂ ਘਟੀਆ ਬੱਸਾਂ ਤੁਹਾਡੀਆਂ। ਤੇ ਉੱਥੇ ਵੀ punjabi ਬੋਲਦੇ ਆ? ਉਹ ਸਾਨੂੰ ਸਾਰੀਆਂ ਲੈਂਗੁਏਜ ਆਣੀਆਂ ਚਾਹੀਦੀਆਂ, ਸਾਨੂੰ ਕੋਰਸ ਕਰਨਾ ਪੈਂਦਾ। ਉਹ ਸਾਰੀਆਂ ਲੈਂਗੁਏਜ ਦੇ ਬੰਦਿਆਂ ਦੀ ਜਾਨ ਕੱਢਣੀ ਪੈਂਦੀ ਹੈ ਨਾ। ਚੱਲ ਹੁਣ। ਮੈਂ ਕਿਹਾ ਇੱਕ ਘੰਟਾ ਰੁਕ ਜਾਈਏ। ਮੈਂ ਮੁੰਡੇ ਨੂੰ ਨਾ ਕੁਲਚਾ ਲੈਣ ਭੇਜਿਆ ਸੀ। ਅੱਜ ਮੰਮੀ ਨੇ ਘਰ ਰੋਟੀ ਨਹੀਂ ਬਣਾਈ ਨਾ, ਕੁਲਚਾ ਖਾ ਲਵਾਂ। ਓਏ ਆ ਕੁਲਚਿਆਂ ਨੇ ਤੇਰਾ ਕੰਮ ਖਰਾਬ ਕੀਤਾ। ਚਿੱਟਾ ਆਟਾ ਖਾ ਖਾ ਕੇ ਤੇਰੀਆਂ ਅੰਤੜੀਆਂ ਬੋਲ ਗਈਆਂ। ਮੈਂ ਤੇ ਲੋਕਾਂ ਨੂੰ ਵਿਆਜੀ ਪੈਸੇ ਦਿੱਤੇ ਹੋਏ ਆ। ਉਹ ਮੈਂ ਮਰ ਗਿਆ, ਮੇਰੇ ਤੇ ਪੈਸੇ ਮਰ ਜਾਣੇ ਆ।
ਆ ਆ ਹੱਥ 'ਚ ਕੀ ਫੜਿਆ ਤੁਸੀਂ? ਓਏ ਆ ਸੂਈ ਆ ਸੂਈ, ਇਹਦੇ ਨਾਲ ਹੀ ਤੇਰੀ ਜਾਨ ਕੱਢਣੀ ਆ, ਜਾਨ। ਇਹਦੇ ਨਾਲ ਜਾਨ ਕੱਢੋਗੇ? ਚੁੱਪ ਕਰ ਓਏ, ਆਪਾਂ ਤੇ ਚੁੰਡੀ ਭੋੜ ਕੇ ਜਾਨ ਕੱਢ ਦਈਏ ਬੰਦੇ ਦੀ। ਮੈਂ ਤੈਨੂੰ ਤਿੰਨ ਸਾਲ ਪਹਿਲਾਂ ਮਿਸਡ ਕਾਲ ਵੀ ਮਾਰੀ ਸੀ। ਮਤਲਬ? ਓਏ ਛੋਟਾ ਜਿਹਾ ਹਾਰਟ ਅਟੈਕ ਕੀਤਾ ਸੀ, ਭੁੱਲ ਗਿਆ? ਹਾਂਜੀ ਹਾਂਜੀ, ਚੇਤਾ ਮੈਨੂੰ। ਫੇਰ ਮੈਂ ਤੇਰੇ ਨਾਲ ਹੋਲੀ ਵੀ ਖੇਡੀ ਸੀ। ਹੋਲੀ ਮਤਲਬ? ਖੂਨ ਦੀਆਂ ਉਲਟੀਆਂ, ਬਵਾਸੀਰ, ਭੁੱਲ ਗਿਆ? ਨਹੀਂ ਜੀ, ਚੇਤਾ ਮੈਨੂੰ। ਹੁਣ ਤੇਰੀ ਵੈਲਿਡਿਟੀ ਖਤਮ ਹੋ ਗਈ ਏ। ਕਿਸੇ ਹੋਰ ਕੰਪਨੀ ਦਾ ਰੀਚਾਰਜ ਕਰ ਦੋ। ਸਾਡੇ ਉੱਥੇ ਯਮਪੁਰੀ ਦਾ ਆਪਣਾ ਨੈਟਵਰਕ ਲੱਗਿਆ, ਹੋਰ ਕਿਸੇ ਦਾ ਨੈਟਵਰਕ ਨਹੀਂ ਯੂਜ਼ ਕਰਦੇ। ਮੈਂ ਕਿਹਾ ਕੁਝ ਲੈ ਦੇ ਕੇ ਕਰ ਲੋ। ਓਏ ਤੂੰ ਸਾਨੂੰ ਪੁਲਿਸ ਵਾਲਾ ਸਮਝਿਆ? ਇੱਕ ਕੰਮ ਹੈਗਾ, ਜੇ ਤੂੰ ParshadaAtta ਚਾਲੂ ਕਰ ਲੈ ਫੇਰ ਕੁਝ ਹੋ ਸਕਦਾ ਹੈ। ਕੁਲਚੇ ਤੈਨੂੰ ਬੰਦ ਕਰਨੇ ਪੈਣੇ, ਕਬਜ਼ ਤੇਰੀ ਬਹੁਤ ਵੱਧ ਗਈ ਏ। ParshadaAtta ਚਾਲੂ ਕਰ ਦੇ, ਬਚ ਜਾਏਗਾ।